THE PUNJAB TALKS channel ਦੇ ਤਮਾਮ ਤਰ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਅਦਬ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਇਸ ਵਿਚਾਰ ਚਰਚਾ ਦਾ ਵਿਸ਼ਾ ਅਜਿਹਾ ਹੈ, ਚਾਹੇ ਇਹ ਅੱਜ ਦੇ ਦਿਨ ਨਾਲ ਸੰਬੰਧਿਤ ਹੈ, ਪਰ ਮੈਂ ਸਮਝਦਾ ਜ਼ਾਤੀ ਤੌਰ 'ਤੇ ਕਿ ਇਹ ਵਿਸ਼ਾ ਸਦਾ ਬਹਾਰ ਹੈ। ਹੁਣ ਤੁਸੀਂ ਕਹੋਗੇ ਕਿ ਵਿਸ਼ਾ ਕਿਹੜਾ ਰੱਖਿਆ ਅੱਜ, ਕਿਹੜਾ ਚੁਣਿਆ? ਵਿਸ਼ਾ ਹੈ ਵਿਸ਼ਵ ਸਾਈਕਲ ਦਿਵਸ। ਅੱਜ 3 ਜੂਨ ਹੈ 2023, ਦਿਨ ਸ਼ਨੀਚਰਵਾਰ, ਤੇ ਹਰ ਵਰ੍ਹੇ UNO ਵੱਲੋਂ ਇਹ ਹਦਾਇਤ ਹੈ ਸਾਰੇ ਮੁਲਕਾਂ ਨੂੰ ਕਿ ਸਾਰੇ ਮੁਲਕ ਵਿਸ਼ਵ ਪੱਧਰ 'ਤੇ 3 ਜੂਨ ਨੂੰ ਵਰਲਡ ਸਾਈਕਲਿੰਗ ਡੇ ਵਜੋਂ ਮਨਾਉਣ। ਸਾਈਕਲ ਦਾ ਸਾਡੀ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਮਹੱਤਵ ਹੈ, ਅਹਿਮੀਅਤ ਹੈ, ਇੰਪੋਰਟੈਂਸ ਹੈ। ਪਹਿਲਾਂ ਗੱਲ ਕਰਾਂ ਵੀ ਇਹ ਗੱਲ ਚੱਲੀ ਕਿੱਦਾਂ ਕਿ ਇਹ ਦਿਨ ਮਨਾਉਣਾ ਚਾਹੀਦਾ। ਇਸ ਤਰ੍ਹਾਂ ਹੋਇਆ ਕਿ ਅਮਰੀਕਾ ਦੇ ਇੱਕ ਯੂਨੀਵਰਸਿਟੀ ਪ੍ਰੋਫੈਸਰ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਸਾਈਕਲ ਦੀ ਸਾਡੀ ਜ਼ਿੰਦਗੀ ਵਿੱਚ ਬਹੁਤ ਵੱਡੀ ਮਹੱਤਤਾ ਹੈ, ਅਹਿਮੀਅਤ ਹੈ, ਇੰਪੋਰਟੈਂਸ ਹੈ, ਅਤੇ ਇਹਨੂੰ ਇਹਦਾ ਬਣਦਾ ਸਥਾਨ, ਮਾਣ ਸਤਿਕਾਰ ਦਿਵਾਉਣ ਲਈ ਕੁਝ ਕਰਨਾ ਚਾਹੀਦਾ। ਪਹਿਲਾਂ ਤੋਂ ਕਈ ਸੰਸਥਾਵਾਂ ਨੂੰ ਮਿਲਿਆ, ਪਰ ਕਿਸੇ ਨੇ ਗੱਲ ਗੌਲੀ ਨਾ। UNO ਦੇ ਅਧਿਕਾਰੀਆਂ ਨੂੰ ਮਿਲਿਆ। ਫਿਰ ਉਹਨੇ ਇੱਕ ਪਟੀਸ਼ਨ ਦਾਇਰ ਕੀਤੀ ਉਸ ਪ੍ਰੋਫੈਸਰ ਨੇ। ਪਟੀਸ਼ਨ ਮਨਜ਼ੂਰ ਹੋ ਗਈ ਬਹੁ ਗਿਣਤੀ ਨਾਲ, ਅਤੇ ਇਸ ਤਰ੍ਹਾਂ ਇਹ ਪਾਸ ਹੋਇਆ UNO ਵਿੱਚ ਕਿ ਹਰ ਸਾਲ ਦੁਨੀਆ ਦੇ ਪੱਧਰ 'ਤੇ ਵਰਲਡ ਸਾਈਕਲਿੰਗ ਡੇ 3 ਜੂਨ ਨੂੰ ਮਨਾਇਆ ਜਾਇਆ ਕਰੇਗਾ। ਉਦੋਂ ਤੋਂ ਇਹ ਦਿਨ ਮਨਾਇਆ ਜਾਂਦਾ। ਸਾਡੇ ਦੇਸ਼ ਵਿੱਚ ਵੀ ਅੱਜ ਯਾਨੀ 3 ਜੂਨ ਆ ਨਾ ਅੱਜ, ਇਹ ਟੈਲੀਕਾਸਟ ਭਾਵੇਂ ਜਦੋਂ ਮਰਜ਼ੀ ਹੋਵੇ, ਮੈਂ ਕਿਹਾ ਇਹ ਹਮੇਸ਼ਾ ਲਈ ਪ੍ਰਸੰਗਿਕ ਹੈ ਇਹ ਵਿਸ਼ਾ, ਇਹ ਸਬਜੈਕਟ। ਸਾਈਕਲ ਬਿਨਾਂ ਤਾਂ ਤੁਸੀਂ ਸਮਝੋ ਵੀ ਜ਼ਿੰਦਗੀ ਦਾ ਤਸੱਵਰ ਹੀ ਨਹੀਂ ਕੀਤਾ ਜਾ ਸਕਦਾ। ਹੁਣ ਗੱਲ ਮੁੱਢ ਕਦੀਮ ਤੋਂ ਲੈਂਦੇ ਹਾਂ। ਜਦੋਂ ਮਨੁੱਖੀ ਸੱਭਿਅਤਾ ਹੋਂਦ ਵਿੱਚ ਆਈ, ਮਨੁੱਖ ਪੱਥਰ ਯੁੱਗ ਤੋਂ ਬਾਹਰ ਆਇਆ ਅਤੇ ਉਹਨੇ ਫਿਰ ਤਲਾਸ਼ ਕੀਤਾ ਕੋਈ ਸਾਧਨ ਸਫ਼ਰ ਦਾ, ਇੱਕ ਦੂਜੇ ਨੂੰ ਮਿਲਣ ਗਿਲਣ। ਜਦੋਂ ਬਸਤੀਆਂ ਬਣ ਗਈਆਂ ਨਾ, ਅਤੇ ਟੱਪਰੀਆਂ ਬਣ ਗਈਆਂ ਜਾਂ ਬਸਤੀਆਂ ਬਣ ਗਈਆਂ ਜਾਂ ਪਿੰਡ ਬਣ ਗਏ ਛੋਟੇ ਛੋਟੇ, ਲੋਕ ਰਹਿਣ ਲੱਗ ਪਏ, ਇੱਕ ਦੂਜੇ ਨੂੰ ਮਿਲਣ ਜਾਣ ਦਾ ਚਿੱਤ ਕਰਨ ਲੱਗਾ ਭਈ ਸੱਜਣਾ ਮਿੱਤਰਾਂ ਰਿਸ਼ਤੇਦਾਰਾਂ ਨੂੰ ਮਿਲਿਆ ਗਿਲਿਆ ਜਾਵੇ। ਸਾਧਨ ਕੋਈ ਨਹੀਂ ਸੀ, ਲੋਕ ਪੈਦਲ ਹੀ ਜਾਂਦੇ ਸਨ। ਪੈਦਲ ਤੁਰਨਾ ਬਹੁਤ ਚੰਗਾ ਸਿਹਤ ਵਾਸਤੇ। ਬਹੁਤ ਬਹੁਤ ਮੀਲ ਲੰਮਾ ਪੈਂਡਾ ਲੋਕ ਮੈਂ ਆਪਣੀ ਅੱਖੀਂ ਵੇਖੇ ਨੇ ਬਚਪਨ ਵਿੱਚ, ਸਾਡਾ ਤਾਇਆ ਹੁੰਦਾ ਸੀ ਇੱਕ ਬੂਟਾ ਸਿੰਘ, ਉਹਨੇ ਇੱਥੋਂ ਆਪਣੇ ਸਹੁਰਿਆਂ ਨੂੰ 35-40 ਮੀਲ ਆ, ਹੁਣ ਕਿਲੋਮੀਟਰ ਉਦੋਂ ਮੀਲ ਹੁੰਦੇ ਸੀ, ਉਹਨੇ ਸਵੇਰੇ ਤੜਕੇ ਚੱਲ ਪੈਣਾ। ਅਤੇ ਤਾਂ ਹੀ ਲਿਖਿਆ ਨਾ ਬਾਬਾ ਵਾਰਿਸ ਸ਼ਾਹ ਨੇ, ਜਿਹੜੀ ਸ਼ਾਹਕਾਰ ਰਚਨਾ ਪੰਜਾਬੀਆਂ ਦੇ ਦਿਲਾਂ 'ਚ ਵਸੀ ਹੋਈ ਹੈ, ਹੀਰ ਵਾਰਿਸ ਸ਼ਾਹ, ਕ੍ਰਿਤ ਕਵੀ ਮਹਾਕਵੀ ਵਾਰਿਸ ਸ਼ਾਹ ਹੋਰਾਂ ਦੀ ਹੀਰ, ਜ਼ਿੰਦਗੀ ਦੇ ਹਰ ਪਹਿਲੂ ਨੂੰ ਟੱਚ ਕੀਤਾ ਬਾਬਾ ਵਾਰਿਸ ਸ਼ਾਹ ਨੇ। ਉਹਨਾਂ ਲਿਖਿਆ, ਚਿੜੀ ਚੂਕਦੀ ਨਾਲ ਜਾਂ ਤੁਰੇ ਪਾਂਧੀ। ਚਿੜੀ ਚੂਕਦੀ, ਹੁਣ ਤਾਂ ਨਾ ਤਾਂ ਚਿੜੀਆਂ ਰਹੀਆਂ, ਚਿੜੀਆਂ ਕਿਹਨੇ ਖਾ ਲਈਆਂ ਜੀ? ਚਿੜੀਆਂ ਕਿੱਥੇ ਚਲੀ ਗਈਆਂ ਵਿਚਾਰੀਆਂ? ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ, ਉਹ ਵਾਕਈ ਮਰ ਗਈਆਂ। ਇਹ ਤਾਂ ਵੈਸੇ ਹੀ ਗੱਲ ਬਣਾਈ ਹੋਈ ਸੀ ਨਾ, ਇੱਕ ਲੋਕ ਕਹਾਵਤ ਸੀ। ਪਰ ਚਿੜੀਆਂ, ਸਾਡਾ ਚਿੜੀਆਂ ਦਾ ਚੰਬਾ ਵੇ, ਚਿੜੀਆਂ ਦਾ ਸਾਡੀ ਜ਼ਿੰਦਗੀ ਵਿੱਚ, ਸਾਡੇ ਕਲਚਰ ਦਾ ਇੱਕ ਬਹੁਤ ਵੱਡਾ ਹਿੱਸਾ ਨੇ ਚਿੜੀਆਂ। ਕੁੱਲ ਦੁਨੀਆ ਵਿੱਚ ਹੀ ਸਪੈਰੋ ਕਹਿੰਦੇ ਅੰਗਰੇਜ਼ੀ ਵਿੱਚ। ਇਸੇ ਕਰਕੇ ਇੱਕ ਭਾਰਤੀ ਫੌਜ ਦੇ ਪ੍ਰਸਿੱਧ ਜਰਨੈਲ ਸਨ ਜਨਰਲ ਰਜਿੰਦਰ ਸਿੰਘ, ਉਹ ਹਾਕੀ ਖੇਡਦੇ ਸਨ, ਮੇਰੇ ਪਿਤਾ ਜੀ ਨਾਲ ਵੀ ਖੇਡਦੇ ਰਹੇ। ਉਹਨਾਂ ਨੇ ਆਪਣਾ ਨਾਂ ਪਿੱਛੇ ਤਖੱਲਸ, ਉਹ ਗੋਤ ਉਹਨਾਂ ਦਾ ਸ਼ੇਰਗਿੱਲ ਸੀ, ਪਰ ਉਹਨਾਂ ਨੇ ਨਾਂ ਰੱਖਿਆ ਸੀ Rajinder Singh Sparrow. General Rajinder Singh Sparrow MP ਵੀ ਰਹੇ ਅਤੇ ਪੰਜਾਬ 'ਚ ਕਈ ਵਾਰੀ ਮੰਤਰੀ ਵੀ ਰਹੇ। ਚਿੜੀਆਂ ਜਿਹੜੀਆਂ ਉਹ ਉਹਨਾਂ ਨੂੰ ਖਾ ਲਿਆ। ਇੱਕ ਤਾਂ ਆਹ ਜਿਹੜੇ ਅਸੀਂ ਦਰਖਤ ਵੱਢੇ ਆ, ਕੁਦਰਤ ਨਾਲ ਅਸੀਂ ਆਡਾ ਲਾਇਆ, ਉਹਦਾ ਖਮਿਆਜ਼ਾ ਅਸੀਂ ਭੁਗਤ ਰਹੇ ਹਾਂ। ਪਾਣੀ ਗੰਧਲਾ ਹੋ ਗਿਆ, ਖਾਦਾਂ ਕੀਟਨਾਸ਼ਕਾਂ ਨੇ ਸਤਿਆਨਾਸ਼ ਕਰਤਾ ਜ਼ਮੀਨ ਦਾ। ਜ਼ਮੀਨ ਮਨੁੱਖ ਦੇ ਰਹਿਣ ਲਾਇਕ ਨਹੀਂ ਰਹੀ, ਵਾਤਾਵਰਨ ਮਨੁੱਖ ਦੇ ਰਹਿਣ ਦੇ ਲਾਇਕ ਨਹੀਂ ਰਿਹਾ। ਡੰਗਰਾਂ ਦੇ ਕੀ ਰਹਿਣਾ ਸੀ, ਪਸ਼ੂਆਂ ਦੇ ਕੀ ਰਹਿਣਾ ਸੀ, ਪੰਛੀਆਂ ਪਰਿੰਦਿਆਂ ਦੇ ਕੀ ਰਹਿਣਾ ਸੀ। ਬਹੁਤ ਸਾਰੀਆਂ ਚਿੜੀਆਂ ਵਿਚਾਰੀਆਂ ਨਹੀਂ ਰਹੀਆਂ। ਅਤੇ ਬਾਕੀ ਜਿਹੜੇ ਮੋਬਾਈਲ ਟਾਵਰ ਲੱਗੇ, ਇਹਨਾਂ ਨੇ ਵੀ ਕਹਿੰਦੇ ਨੇ, ਵਿਗਿਆਨੀ ਦੱਸਦੇ ਨੇ ਕਿ ਤਰੰਗਾਂ ਇਹੋ ਜਿਹੀਆਂ ਨੇ ਕਿ ਬਹੁਤ ਸਾਰੀਆਂ ਚਿੜੀਆਂ ਹੀ ਨਹੀਂ, ਹੋਰ ਪਰਿੰਦੇ ਵੀ ਜਿਹੜੇ ਆ ਉਹ ਹੁਣ ਘੱਟ ਹੀ ਵੇਖਣ ਨੂੰ ਮਿਲਦੇ ਆ। ਘੁੱਗੀ ਦੀ ਘੂੰ ਘੂੰ ਕਿਵੇਂ ਮਨ ਨੂੰ ਮੋਹੰਦੀ ਸੀ, ਉਹ ਕਿਤੇ ਸੁਣਨ ਨੂੰ ਮਿਲਦੀ ਆ ਹੁਣ? ਇੱਕ ਸਾਡੇ ਬਜ਼ੁਰਗ ਹੁੰਦੇ ਸਨ, ਤਾਇਆ ਚੰਨਣ ਸਿੰਘ, ਮੇਰੇ ਸਕੇ ਤਾਇਆ ਜੀ, ਉਹ ਕਹਿੰਦੇ ਸੀ ਘੁੱਗੀ ਇੱਦਾਂ ਨਹੀਂ ਬੋਲਦੀ, ਘੁੱਗੀ ਦੀ ਆਵਾਜ਼ ਨੂੰ ਸਮਝਣ ਦੀ ਲੋੜ ਹੈ। ਉਹ ਕਹਿੰਦੀ ਹੈ ਦਾਤਾ ਤੂੰ ਹੈ, ਦਾਤਾ ਤੂੰ ਹੈ। ਉਹ ਗੁਟਰ ਗੂੰ ਕਰਦੀ ਆ ਨਾ, ਉਹਨੂੰ ਇਸ ਤਰ੍ਹਾਂ ਲੈਂਦੇ ਸਨ ਉਹ ਸਾਰੇ ਪਰਿੰਦੇ। ਇਹ ਸਾਰਾ ਜਿਹੜਾ ਸੀ ਸਫ਼ਰ ਉਦੋਂ ਲੋਕ ਪੈਦਲ ਕਰਦੇ ਸਨ। ਚਿੜੀ ਚੂਕਦੀ ਨਾਲ ਜਾਂ ਤੁਰੇ ਪਾਂਧੀ, ਪਈਆਂ ਚਾਟੀਆਂ ਵਿੱਚ ਮਧਾਣੀਆਂ ਨੇ। ਨਾ ਤਾਂ ਹੁਣ ਚਾਟੀਆਂ ਰਹੀਆਂ ਅਤੇ ਨਾ ਮਧਾਣੀਆਂ ਰਹੀਆਂ ਅਤੇ ਨਾ ਕੋਈ ਦੁੱਧ ਰਿੜਕਣ ਵਾਲੀਆਂ ਰਹੀਆਂ, ਹੁਣ ਤਾਂ ਮਸ਼ੀਨਾਂ ਲੱਗੀਆਂ ਹੋਈਆਂ।
ਉਹਦਾ ਲੱਸੀ ਦਾ ਉਹ ਸਵਾਦ ਨਹੀਂ। ਉਹ ਮੈਂ ਕਲਚਰ ਦੀ ਗੱਲ ਕਰਦਾ ਸੀ। ਪੈਦਲ ਤੁਰਨਾ ਕਈ ਕਈ ਮੀਲ, ਉਸ ਤੋਂ ਬਾਅਦ ਫਿਰ ਉਹਦੇ ਨਾਲ ਇੱਕ ਤਾਂ ਸਿਹਤ ਚੰਗੀ ਰਹਿੰਦੀ ਸੀ, ਵਰਜਿਸ਼ ਹੁੰਦੀ ਸੀ, ਇੱਕ ਸਮੇਂ ਸਿਰ ਪਹੁੰਚ ਜਾਂਦਾ ਸੀ ਬੰਦਾ ਅਤੇ ਵਾਪਸ ਵੀ ਆ ਜਾਂਦਾ ਸੀ। ਸਾਹ ਦਿਹਾੜੀ ਜਿਹਨੂੰ punjabi 'ਚ ਕਹਿੰਦੇ ਆ, ਉਸੇ ਦਿਨ ਜਿੱਦਾਂ 40-45 ਕੋਹ ਜਿਹਨੂੰ ਕਹਿੰਦੇ ਆਪਣਾ ਕੋਹ ਤਾਂ ਲੰਮਾ ਆਉਂਦਾ ਹੈ, ਮੀਲ ਕਿਲੋਮੀਟਰ ਬਾਅਦ 'ਚ ਆਏ ਨੇ। ਅਤੇ ਉਸ ਤੋਂ ਬਾਅਦ ਫਿਰ ਮਨੁੱਖ ਨੇ ਪਹੀਏ ਦੀ ਕਾਢ ਕੱਢੀ। ਪਹੀਏ ਦੀ ਕਾਢ ਕੱਢੀ ਸ਼ਿਲਪ ਕਲਾ ਦੇ ਮੋਢੀ ਬਾਬਾ ਵਿਸ਼ਵਕਰਮਾ ਜੀ ਨੇ। ਉਹਨਾਂ ਨੇ ਗੱਡ ਵੀ ਬਣਾਈ, ਗੱਡਾ ਜਿਹਨੂੰ ਆਪਾਂ ਕਹਿੰਦੇ ਹਾਂ, ਰੇਹੜਾ ਬਣਿਆ, ਗੱਡਾ ਬਣਿਆ, ਫਿਰ ਇਸ ਤਰ੍ਹਾਂ ਸਾਧਨ ਵਧਣ ਲੱਗੇ। ਫਿਰ ਰਿਕਸ਼ਾ ਹੋਂਦ ਵਿੱਚ ਆ ਗਿਆ, ਫਿਰ ਟਾਂਗੇ ਆ ਗਏ, ਫਿਰ ਸਾਈਕਲ ਆਇਆ। ਸਾਈਕਲ ਥੋੜ੍ਹਾ ਜਿਹਾ ਬਾਅਦ 'ਚ ਆਇਆ। ਸਾਈਕਲ ਆਉਣ ਨਾਲ ਤਾਂ ਫਿਰ ਇਨਕਲਾਬ ਹੀ ਆ ਗਿਆ, ਸਫ਼ਰ ਦੇ ਖੇਤਰ ਵਿੱਚ ਬਹੁਤ ਸਹੂਲਤ ਹੋ ਗਈ। ਹੁਣ ਇਹ ਹੈ ਸਾਈਕਲ ਦੀ ਕਹਾਣੀ। ਦੁਨੀਆ ਵਿੱਚ ਤਕਰੀਬਨ 10 ਕਰੋੜ ਸਾਈਕਲ ਜਿਹੜਾ ਉਹਦੀ ਮੈਨੂਫੈਕਚਰਿੰਗ, ਉਹਦਾ ਨਿਰਮਾਣ ਹੁੰਦਾ ਹੈ, ਇਹ ਅੰਕੜੇ ਆਏ ਨੇ। ਔਰ ਸਭ ਤੋਂ ਜ਼ਿਆਦਾ ਜਿਹੜੀ ਸਾਈਕਲਾਂ ਦੀ ਮੈਨੂਫੈਕਚਰਿੰਗ ਹੈ, ਇਹਦਾ ਨਿਰਮਾਣ ਹੈ, ਇਹਨਾਂ ਨੂੰ ਬਣਾਉਣ ਦੀ ਜਿਹੜੀ ਕਲਾ ਹੈ, ਉਹ ਦੁਨੀਆ ਦੀ ਇੱਕ ਮਹਾਂਸ਼ਕਤੀ ਜਿਹੜਾ ਚੀਨ ਹੈ, ਉੱਥੇ ਸਭ ਤੋਂ ਜ਼ਿਆਦਾ ਸਾਈਕਲ ਬਣਦੇ ਨੇ। ਸਾਡੇ ਦੇਸ਼ ਵਿੱਚ punjab ਕੋਲ ਇੰਡਸਟਰੀ ਸੀ ਬਹੁਤ ਵੱਡੀ, ਲੁਧਿਆਣੇ, ਜਿਹਨੂੰ punjab ਦਾ ਮਾਨਚੈਸਟਰ ਕਹਿੰਦੇ ਆ। ਉੱਥੇ ਇੱਕ ਫੈਮਿਲੀ ਸੀ, ਮੁੰਜਾਲ ਫੈਮਿਲੀ। ਉਹਨਾਂ ਦਾ ਏਡਾ ਵੱਡਾ ਕਾਰੋਬਾਰ ਸੀ, ਲੁਧਿਆਣੇ ਦੇ ਬਣੇ ਸਾਈਕਲ ਦੂਰ ਦੂਰ ਤੱਕ ਉਹਨਾਂ ਐਕਸਪੋਰਟ ਵੀ ਹੁੰਦੇ ਸਨ। ਏਵਨ ਸਾਈਕਲ ਬਣਾਉਂਦੇ ਸੀ ਉਹ। ਹੁਣ ਇੰਡਸਟਰੀ ਮੰਦੇ ਵਿੱਚ ਹੈ। ਮੁੰਜਾਲ ਸਾਹਿਬ ਆਪ ਨਹੀਂ ਰਹੇ ਅਤੇ ਪਤਾ ਨਹੀਂ ਪਰਿਵਾਰ ਹੁਣ ਉਸ ਹਿਸਾਬ ਨਾਲ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ। ਇਹ ਸਾਈਕਲ ਜਿਹੜਾ ਸੀ, ਹੁਣ ਸਾਈਕਲ ਦੀ ਥੋੜ੍ਹੀ ਜਿਹੀ ਤੁਹਾਨੂੰ ਬਣਤਰ ਦੱਸਾਂ। ਸਾਈਕਲ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ, ਹੁਣ ਉਹਦਾ ਰੂਪ ਬਦਲ ਗਿਆ। ਪੁਰਾਣੇ ਸਿੱਧੇ ਪੱਧਰੇ ਸਾਈਕਲ ਹੁੰਦੇ ਸਨ। ਦੇਖੋ ਕਿੰਨੇ ਪੁਰਾਣੇ ਜਿਹੜੇ ਸਾਡੇ ਆਪਾਂ ਬੁੜੇ ਕਹਿ ਦਿੰਦੇ ਹਾਂ, ਬਜ਼ੁਰਗ ਸਨ, ਸਿਆਣੇ ਸਨ, ਦਾਨੇ, ਉਹਨਾਂ 'ਚ ਭੋਲਾਪਨ ਬੜਾ ਸੀ, ਇਸੇ ਕਰਕੇ ਆਪਸੀ ਪਿਆਰ ਸੀ। ਉਹ ਇੱਕ ਬਜ਼ੁਰਗ ਦੂਜੇ ਨੂੰ ਕਹਿੰਦਾ, ਇੱਕ ਤਾਂ ਅੰਗਰੇਜ਼ ਨੇ ਆਹ ਰੇਲ ਗੱਡੀ ਜਿਹੀ ਕੱਢਤੀ, ਇਹਦਾ ਨਹੀਂ ਪਤਾ ਲੱਗਦਾ ਕੀ ਚੀਜ਼ ਹੈ। ਇੱਕ ਕਹਿੰਦਾ ਇੱਕ ਢਾਂਚਾ ਜਿਹਾ ਬਣਾਇਆ, ਉਹ ਡੰਡੇ ਜਿਹਾ 'ਤੇ ਬੰਦਾ ਬਹਿ ਜਾਂਦਾ ਅਤੇ ਫਿਰ ਬੰਦਾ ਦੌੜ ਜਾਂਦਾ ਸ਼ੂਟ ਲਾ ਕੇ, ਉਹਨੂੰ ਸਾਈਕਲ ਦਾ ਤਾਂ ਪਤਾ ਨਾ ਲੱਗੇ। ਬਾਅਦ ਵਿੱਚ ਉਹਨੂੰ ਦੱਸਿਆ ਕਿ ਇਹਨੂੰ ਸਾਈਕਲ ਕਹਿੰਦੇ ਆ, ਇਹਨੂੰ ਪੈਡਲ ਨਾਲ ਚਲਾਉਂਦੇ ਆ। ਹੁਣ ਇਹਦੀ ਬਣਤਰ ਦੇਖੋ, ਬਣਤਰ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰਾ ਢਾਂਚਾ ਹੈ, ਪਹਿਲਾਂ ਹੈਂਡਲ, ਫਿਰ ਉਹਦਾ ਸਾਰਾ ਸਕੈਲਟਨ ਥੱਲੇ ਤੱਕ, ਟਾਇਰ ਦੋ, ਫਿਰ ਉਹਦੀ ਘੰਟੀ ਜਿਹੜੀ ਟੱਲੀ ਵੱਜਦੀ ਹੈ ਉਹ, ਫਿਰ ਉਹਦੇ ਮੂਹਰੇ ਹੈਂਡਲ ਦੇ ਮੂਹਰੇ ਟੋਕਰੀ ਹੁੰਦੀ ਸੀ, ਕਈਆਂ ਦੀ ਬੈਂਤ ਦੀ ਹੁੰਦੀ ਸੀ, ਕਈ ਸਟੀਲ ਦੀ ਲਵਾਉਂਦੇ ਸਨ। ਫਿਰ ਜਾਂ ਨਾਲ ਝੋਲਾ ਟੰਗਦੇ ਸਨ, ਝੋਲਾ ਵੀ ਜ਼ਰੂਰ ਟੰਗਦੇ ਸਨ ਕਿਉਂਕਿ ਝੋਲੇ ਵਿੱਚ ਸਮਾਨ ਆਉਂਦਾ ਸੀ। ਅਤੇ ਉਹਦੇ ਨਾਲ ਫਿਰ ਕਈ ਜਿਹੜੇ ਸ਼ੌਕੀਨ ਸੀ ਉਹ ਹੈਂਡਲ ਦੇ ਨਾਲ ਸ਼ੀਸ਼ਾ ਲਵਾ ਕੇ ਰੱਖਦੇ ਸੀ, ਜਿਹਦੇ ਵਿੱਚ ਜਾਂਦੇ ਜਾਂਦੇ ਉਹਨਾਂ ਨੂੰ ਅੱਗੇ ਪਿੱਛੇ, ਜਿੱਦਾਂ ਹੁਣ ਕਾਰਾਂ ਦਾ ਸ਼ੀਸ਼ਾ ਲੱਗਦਾ ਸਾਈਡਾਂ 'ਤੇ, ਉਹਦੇ ਇੱਕ ਪਾਸੇ ਲਾਉਂਦੇ ਸੀ ਸ਼ੀਸ਼ਾ ਸੱਜੇ ਪਾਸੇ। ਅਤੇ ਹੁਣ ਵੀ ਸਾਡੇ ਗੁਆਂਢ 'ਚ ਇੱਕ ਹੈਗਾ ਜੋਗਿੰਦਰ ਸਿੰਘ, ਉਹਦੇ ਕੋਲ ਸਾਈਕਲ ਆ, ਉਹ ਸਾਈਕਲ ਚਲਾਉਂਦਾ ਅਤੇ ਸਿਹਤ ਵੀ ਉਹਦੀ ਚੰਗੀ ਹੈ, ਉਹ ਸ਼ੀਸ਼ਾ ਲਵਾ ਕੇ ਰੱਖਦਾ ਚਮਕਾ ਕੇ। ਕਈ ਲੋਕ ਜਿਹੜੇ ਸ਼ੌਕੀਨ ਸੀ ਉਹ ਦੋਨੇ ਪਾਸੇ ਹੈਂਡਲਾਂ ਦੀ ਜਿਹੜੀ ਮੁੱਠਾਂ ਹੁੰਦੀਆਂ ਨੇ ਉਹਦੇ 'ਤੇ ਰਬੜ ਚੜ੍ਹੀ ਹੁੰਦੀ ਸੀ, ਉਹਦੇ ਨਾਲ ਰੰਗ ਬਿਰੰਗੇ ਰੁਮਾਲ ਟੰਗ ਕੇ ਰੱਖਦੇ ਸਨ। ਫਿਰ ਆ ਗਈ ਜਿਹੜਾ ਮੇਨ ਉਹਦਾ ਕਾਠੀ ਦੇ ਨਾਲ ਜੁੜਿਆ ਹੋਇਆ ਡੰਡਾ ਸੀ, ਉਹਦੇ 'ਤੇ ਕਈ ਛੋਟੇ ਬੱਚੇ ਨੂੰ ਬਿਠਾ ਲੈਣੀ, ਇੱਕ ਛੋਟੀ ਕਾਠੀ ਬਣਾ ਕੇ ਲਵਾਉਂਦੇ ਸਨ, ਉਹ ਛੋਟੇ ਬੱਚੇ ਨੂੰ ਉੱਥੇ ਬਿਠਾ ਲੈਂਦੇ ਸੀ, ਉਹਨੂੰ ਕਹਿੰਦੇ ਮੂਹਰੇ ਫੜ ਲਾ, ਬੱਚੇ ਨੂੰ ਸੈਰ ਕਰਵਾ ਲਿਆਉਣੀ। ਫਿਰ ਆਪਣੇ ਬਹਿਣ ਲਈ ਕਾਠੀ, ਫਿਰ ਉਹਦੇ ਪੈਡਲ ਜਿਹੜੇ ਆ, ਚੇਨ ਅਤੇ ਚੇਨ ਕਵਰ, ਮੱਡ ਗਾਰਡ, ਦੋਨਾਂ ਪਹੀਆਂ ਨੂੰ ਮਿੱਟੀ ਤੋਂ, ਇਹਨੂੰ ਜਿਹਨਾਂ ਨੂੰ ਨਹੀਂ ਸੀ ਆਉਂਦਾ ਮਰਗਾੜ ਹੀ ਕਹਿੰਦੇ ਸੀ, ਵੈਸੇ ਮੱਡ ਗਾਰਡ ਮਿੱਟੀ ਘੱਟੇ ਤੋਂ ਬਚਾਉਣ, ਚਿੱਕੜ ਤੋਂ ਬਚਾਉਣ ਵਾਲਾ ਉਹ। ਇਹਦੇ ਨਾਲ ਫਿਰ ਪਿਛਲੇ ਪਾਸੇ ਜਿੱਦਾਂ ਅੱਗੇ ਟੋਕਰੀ ਹੁੰਦੀ ਸੀ, ਪਿਛਲੇ ਪਾਸੇ ਕੈਰੀਅਰ, ਕੈਰੀਅਰ ਦੇ ਪਿੱਛੇ ਸਵਾਰੀ ਬਹਿ ਜਾਂਦੀ ਸੀ ਅਤੇ ਜਾਂ ਸਮਾਨ ਰੱਖ ਹੋ ਜਾਂਦਾ ਸੀ। ਬਾਲਣ ਝੀਲਣ ਵੀ ਲੋਕ ਲੈ ਆਉਂਦੇ ਸੀ ਖੂਹ ਤੋਂ। ਅਤੇ ਕਈ ਲੋਕ ਜਿਹੜੇ ਸੀ ਉਹ ਜਿਹੜੇ ਪਿਛਲਾ ਕੈਰੀਅਰ ਹੁੰਦਾ ਸੀ ਉਹਦੇ ਸੱਜੇ ਅਤੇ ਖੱਬੇ ਪਲਾਸਟਿਕ ਦੀਆਂ ਦੋ ਹੋਰ ਟੋਕਰੀਆਂ ਜਿਹੀਆਂ ਉਹਨਾਂ ਨੇ ਫਿੱਟ ਕਰਵਾਈਆਂ ਹੁੰਦੀਆਂ ਸੀ ਕਿ ਵਾਧੂ ਸਮਾਨ ਜੇ ਹੋਵੇ ਉਹ ਹੋਰ ਜ਼ਿਆਦਾ ਸਮਾਨ ਉਹਦੇ ਵਿੱਚ ਪੈ ਜਾਏ। ਸਬਜ਼ੀ ਵਗੈਰਾ ਲੋਕ ਉਹਦੇ 'ਤੇ ਲਿਆਉਂਦੇ ਸਨ, ਹੋਰ ਚੀਜ਼ਾਂ, ਬਾਲਣ, ਕਿਉਂਕਿ ਲੱਕੜੀ ਉਦੋਂ ਹੁੰਦੀ ਸੀ, ਲੱਕੜੀ ਦਾ ਗੱਠਾ ਮਗਰ ਰੱਖ ਲੈਣਾ, ਹੋਰ ਸਮਾਨ ਰੱਖ ਲੈਣਾ। ਅਤੇ ਬਹੁਤ ਯਾਨੀ ਸਾਈਕਲ ਨੇ ਮਨੁੱਖੀ ਜ਼ਿੰਦਗੀ ਨੂੰ ਇੱਕ ਨਵਾਂ ਹੁਲਾਰਾ ਦਿੱਤਾ। ਇਹ ਮੈਂ ਸਾਈਕਲ ਦਾ ਨਕਸ਼ਾ ਖਿੱਚਿਆ। ਸਾਈਕਲ ਜਿਹੜਾ ਇਹ ਫਿਰ ਜ਼ਿੰਦਗੀ ਦੀ ਰਫ਼ਤਾਰ ਨੂੰ ਤੇਜ਼ ਕਰਨ ਵਿੱਚ ਕਾਮਯਾਬ ਹੋਇਆ ਅਤੇ ਮਨੁੱਖ ਨੇ ਸਾਈਕਲ ਨੂੰ ਪੂਰੀ ਤਰ੍ਹਾਂ ਅਪਣਾ ਲਿਆ। ਮੈਨੂੰ ਯਾਦ ਹੈ ਕਿ ਮੇਰੇ ਪਿੰਡ ਤੋਂ 8 ਮੀਲ ਦੂਰ ਪੈਂਦਾ DAV college Jalandhar, ਉਦੋਂ ਖਾਲਸਾ ਕਾਲਜ ਤੋਂ ਮੈਂ BA ਕੀਤੀ ਸੀ ਅਤੇ ਉੱਥੇ ਮੈਂ MA ਅੰਗਰੇਜ਼ੀ ਕਰਨੀ ਚਾਹੁੰਦਾ ਸੀ, ਉੱਥੇ ਹੈ ਨਹੀਂ ਸੀ ਉਦੋਂ। ਹੁਣ ਤਾਂ ਖਾਲਸਾ ਕਾਲਜ ਮਾਸ਼ਾਅੱਲਾ ਵਰਲਡ ਲੈਵਲ ਦਾ ਕਾਲਜ ਹੈ, ਨੈਸ਼ਨਲ ਲੈਵਲ ਦਾ ਤਾਂ ਹੈ ਹੀ। ਉਦੋਂ ਫਿਰ ਮੈਨੂੰ DAV college ਦਾਖਲਾ ਲੈਣਾ ਪਿਆ। DAV college ਦਾ ਨਾਂ ਸੀ ਉਦੋਂ ਬੜਾ ਉੱਤਰੀ ਭਾਰਤ ਵਿੱਚ। ਅਤੇ 8 ਮੀਲ ਸਾਈਕਲ ਚਲਾ ਕੇ ਜਾਣਾ ਅਤੇ 8 ਮੀਲ ਸਾਈਕਲ ਚਲਾ ਕੇ ਆਉਣਾ।
ਮੈਂ ਆਪਣੇ ਪਿਤਾ ਜੀ ਦੀ ਗੱਲ ਦੱਸਦਾ। ਆਰਮੀ 'ਚ ਅਫਸਰ ਸਨ, ਹਾਕੀ ਦੇ ਬੜੇ ਵੱਡੇ ਪਲੇਅਰ ਸਨ। ਤੁਹਾਨੂੰ ਅੱਗੇ ਵੀ ਦੱਸਿਆ, ਕਈ ਐਪੀਸੋਡ ਵਿੱਚ ਫਿਰ ਜ਼ਿਕਰ ਕਰਾਂਗੇ ਉਹਦੀ ਪੂਰੀ ਜ਼ਿੰਦਗੀ 'ਤੇ ਕਿ ਕਿਵੇਂ ਉਹਨਾਂ ਨੇ ਉਸ ਹਾਕੀ ਖਿਡਾਰੀ ਨੂੰ, ਧਿਆਨ ਚੰਦ ਨੂੰ, ਇੱਕ ਮੈਚ ਵਿੱਚ ਸ਼ਿਕਸਤ ਦਿੱਤੀ ਆਖਰੀ ਮਿੰਟ ਵਿੱਚ, ਜਿਹੜਾ ਕਿ ਦੁਨੀਆ ਦਾ ਮੰਨਿਆ ਖਿਡਾਰੀ ਸੀ, ਜਿਹਦੇ ਨਾਲ ਦਾ ਕੋਈ ਮਾਈ ਦਾ ਲਾਲ ਜੰਮਿਆ ਨਹੀਂ, ਅਤੇ ਉਹਦੇ ਨਾਲ ਪਿਤਾ ਜੀ ਦਾ ਨਾਮ ਬੜਾ ਹੋਇਆ। ਪਿਤਾ ਜੀ NCC ਵਿੱਚ ਸਨ ਅਤੇ ਉਹਨਾਂ ਦੀ ਬਦਲੀ DAV college Jalandhar ਤੋਂ ਕਪੂਰਥਲੇ ਹੋ ਗਈ ਅਤੇ ਮੈਂ ਉਦੋਂ ਸਕੂਲ 'ਚ ਪੜ੍ਹਦਾ ਸੀ। ਤੁਸੀਂ ਦੇਖੋ, ਇੱਕ ਤਾਂ ਇਹ ਗੱਲ ਜ਼ਰੂਰ ਹੈ ਕਿ ਉਦੋਂ ਇੰਨਾ ਰੈਸ਼ ਯਾਨੀ ਟਰੈਫਿਕ ਤਾਂ ਹੁੰਦਾ ਹੀ ਨਹੀਂ ਸੀ ਨਾ, ਨਾ ਮਾਤਰ, ਅੱਖਾਂ ਮੀਟ ਕੇ ਚਾਹੇ ਤੁਸੀਂ ਸਾਈਕਲ ਚਲਾਈ ਜਾਓ। ਕਿਤੇ ਕਿਤੇ ਜਰਨੈਲੀ ਸੜਕ ਤੋਂ ਜਾਂ ਹੋਰ ਸੜਕਾਂ ਤੋਂ ਕਿਤੇ ਘੰਟੇ ਪੌਣੇ ਘੰਟੇ ਬਾਅਦ ਕੋਈ ਐਮਬੈਸਡਰ ਕਾਰ ਲੰਘਦੀ ਸੀ ਜਾਂ ਕੋਈ ਇੱਕ ਅੱਧਾ ਉਦੋਂ ਲਮਰੇਟਾ ਸਕੂਟਰ ਹੁੰਦਾ ਸੀ। ਉਹ ਸਕੂਟਰ ਵੀ ਆਏ ਨਾ ਫਿਰ ਬਾਅਦ 'ਚ, ਲਮਰੇਟਾ ਪਹਿਲਾਂ ਆਇਆ, ਫਿਰ ਵੈਸਪਾ ਆਇਆ, ਫਿਰ ਤਾਂ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਨਾ, ਮੋਟਰਸਾਈਕਲ ਆ ਗਏ, ਬਹੁਤ ਬਹੁਤ ਕੁਝ ਆ ਗਿਆ। ਅਤੇ ਇਹਦੇ ਨਾਲ ਪੁਰਾਣੀਆਂ ਚੀਜ਼ਾਂ ਜਿਹੜੇ ਟਾਂਗੇ ਤਾਂ ਬਿਲਕੁਲ ਹੀ ਖਤਮ ਹੋ ਗਏ ਨੇ। ਰਿਕਸ਼ੇ ਵਾਲਿਆਂ ਦੀ ਵਿਚਾਰਿਆਂ ਦੀ ਬਿਲਕੁਲ ਰੋਜ਼ੀ ਰੋਟੀ 'ਤੇ ਬਹੁਤ ਫਰਕ ਪਿਆ, ਕਿਉਂਕਿ ਆਟੋ ਰਿਕਸ਼ਾ ਬਹੁਤ ਆ ਗਏ, ਇੱਕ ਹੋਰ ਨਵੀਂ ਕਿਸਮ ਦੇ ਆਟੋ ਰਿਕਸ਼ਾ ਆ ਗਏ। ਇਹ ਇਸ ਤਰ੍ਹਾਂ ਇਹਨਾਂ ਨੇ ਬਹੁਤ ਪ੍ਰਭਾਵ ਪਾਇਆ ਜਿਹੜੇ ਲੋਕ ਕਿਰਤ ਕਰਕੇ ਖਾਣ ਵਾਲੇ ਨੇ, ਚਾਲਕ ਨੇ। ਅਤੇ ਟਾਂਗਿਆਂ ਦਾ ਵੀ ਕਾਰੋਬਾਰ ਖਤਮ ਹੋ ਗਿਆ। ਟਾਂਗਿਆਂ ਬਾਰੇ ਤਾਂ ਗੀਤ ਬਣੇ ਹੋਏ ਨੇ, ਟਾਂਗਾ ਲਾਹੌਰ ਦਾ ਹੋਵੇ ਭਾਵੇਂ ਝੰਗ ਦਾ, ਟਾਂਗੇ ਵਾਲਾ ਖੈਰ ਮੰਗਦਾ। ਇਹ ਬਹੁਤ ਮਸ਼ਹੂਰ ਗੀਤ ਹੈ ਪੁਰਾਣੀ ਕਿਸੇ ਫਿਲਮ ਦਾ। ਤੋ ਇਹ ਹੈ ਸਾਈਕਲ ਦੀ ਕਹਾਣੀ। ਪਿਤਾ ਜੀ ਨੇ, ਮੈਂ ਪਿਤਾ ਜੀ ਦਾ ਜ਼ਿਕਰ ਕਰ ਰਿਹਾ ਸੀ, 40 ਮੀਲ ਕਪੂਰਥਲੇ ਨੂੰ ਸਾਈਕਲ 'ਤੇ ਜਾਣਾ। NCC 'ਚ ਉਦੋਂ ਇੰਸਟ੍ਰਕਟਰ ਸਨ, ਉਹ ਹੈੱਡ ਸਨ ਉੱਥੇ, ਜਿਹੜਾ ਸੈਨਿਕ ਸਕੂਲ ਹੈ ਉੱਥੇ ਜਾਂਦੇ ਹੁੰਦੇ ਸਨ। ਸਾਈਕਲ 'ਤੇ ਜਾਣਾ, 40 ਮੀਲ ਜਾਣਾ ਅਤੇ 40 ਮੀਲ ਆਉਣਾ। ਇੰਨੀ ਸਿਹਤ ਤਗੜੀ ਸੀ ਅਤੇ ਟਰੈਫਿਕ ਵੀ ਹੈ ਨਹੀਂ ਸੀ, ਕੋਈ ਖਤਰਾ ਨਹੀਂ ਸੀ। ਜਿਵੇਂ ਮਰਜ਼ੀ ਤੁਸੀਂ ਚਲਾਓ, ਜਿਵੇਂ ਮਰਜ਼ੀ ਤੁਸੀਂ ਆਪਣਾ ਢੋਲੀ ਦੀਆਂ ਲਾਉਂਦੇ ਆਓ, ਬਿਲਕੁਲ ਸ਼ਾਂਤ ਵਾਤਾਵਰਨ ਸੀ। ਸਾਈਕਲ ਚਲਾਉਣ ਦਾ ਆਨੰਦ। ਕਈ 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 ਮੈਂ ਇਹੋ ਜਿਹੇ ਦੇਖੇ ਜਿਹੜੇ ਹੱਥ ਛੱਡ ਕੇ ਸਾਈਕਲ ਚਲਾਉਂਦੇ, ਕਰਤੱਵ ਵੀ ਦਿਖਾਉਂਦੇ ਆ। ਇੱਥੇ PAP ਦਾ ਇੱਕ ਹੁੰਦਾ ਸੀ, ਉਹਨੇ ਕਈ ਮੈਡਲ ਇਸ ਕੰਮ 'ਚ ਜਿੱਤੇ। ਇਹ ਜਿਹੜਾ ਮੈਂ ਦੱਸਿਆ ਕਿ ਹੁਣ ਤੁਸੀਂ ਪੁੱਛੋਗੇ, ਤੁਹਾਡੇ ਮਨ 'ਚ ਸਵਾਲ ਪੈਦਾ ਹੋਵੇ, ਕਿਹੜੇ UNO ਨੇ ਗੱਲ ਤਾਂ ਮੰਨ ਲਈ ਉਸ ਪ੍ਰੋਫੈਸਰ ਦੀ, ਅਮਰੀਕਾ ਵਾਲੇ ਦੀ, ਅਤੇ UNO ਨੇ ਕਿਹੜੇ ਸੰਨ ਤੋਂ ਇਹ ਸ਼ੁਰੂ ਕੀਤਾ? ਇਹ 3 ਜੂਨ 2018 ਤੋਂ ਇਹ ਵਰਲਡ ਸਾਈਕਲਿੰਗ ਡੇ ਮਨਾਉਣਾ ਸ਼ੁਰੂ ਹੋਇਆ ਅਤੇ ਲਗਾਤਾਰ ਮਨਾਇਆ ਜਾਂਦਾ ਅਤੇ ਮਨਾਇਆ ਜਾਂਦਾ ਰਹੇਗਾ, ਕਿਉਂਕਿ ਮਨੁੱਖ ਹਾਲੇ ਵੀ ਜਿਹੜਾ ਸਿਆਣਾ ਮਨੁੱਖ ਹੈ ਜਾਂ ਸਿਆਣੇ ਮਨੁੱਖ ਨੇ, ਪਲੂਰਲ ਕਰ ਲਈਏ, ਉਹ ਸਾਈਕਲ ਦੀ ਅਹਿਮੀਅਤ ਨੂੰ ਸਮਝਦੇ ਆ ਕਿ ਅਖੀਰ ਫਿਰ ਸਾਈਕਲ 'ਤੇ ਆਉਣਾ ਪੈਣਾ ਹੈ।
ਓੜਕ ਬੱਚਾ ਮੂਲਿਆ ਤੂੰ ਹੱਟੀ ਬਹਿਣਾ, ਇਹ ਕਹਾਵਤ ਆ ਪੁਰਾਣੀ, ਉਹ ਉੱਥੇ ਢੁਕੇਗੀ, ਤੁਸੀਂ ਵੇਖ ਲਿਓ। ਸਾਰਾ ਕੁਝ ਮੱਛੀ ਪੱਥਰ ਚੱਟ ਕੇ ਮੁੜਦੀ ਆ ਨਾ, ਬੈਕ ਟੂ ਨੇਚਰ ਅੰਗਰੇਜ਼ੀ ਵਿੱਚ ਇੱਕ ਵਰਡਸਵਰਥ ਕਵੀ ਹੋਇਆ, ਉਹਨੇ ਇੱਕ ਸੱਦਾ ਦਿੱਤਾ ਸੀ ਕਿ ਆਓ ਕੁਦਰਤ ਦੀ ਗੋਦ ਵਿੱਚ ਦੁਬਾਰਾ ਚੱਲੀਏ ਤੇ ਆਨੰਦ ਮਾਣੀਏ ਜ਼ਿੰਦਗੀ ਦਾ। ਕੁਦਰਤ ਦੇ ਲਾਗੇ ਹੋਣਾ ਪੈਣਾ, ਕੁਦਰਤ ਨਾਲ ਆਡਾ ਲਾਏ ਨਹੀਂ ਕੋਈ ਗੱਲ ਬਣਨੀ। ਅੱਛਾ, ਫੇਰ ਜਦੋਂ ਸਾਈਕਲ ਦਾ ਪ੍ਰਚਲਨ ਬਹੁਤ ਸੀ, ਸਾਈਕਲ ਦੀ ਵਰਤੋਂ ਬਹੁਤ ਸੀ, ਇਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਸੀ। ਜਿਵੇਂ ਹਵਾ ਭਰਾਉਣੀ ਹੈ, ਉਹਨਾਂ ਕੋਲ ਪੰਪ ਹੁੰਦਾ ਸੀ, ਹਰ ਵਿਅਕਤੀ ਕੋਲ, ਕੋਈ ਸਰਦੇ ਪੁੱਜਦੇ ਜਿਹੜੇ ਘਰ ਸੀ ਉਹਨਾਂ ਕੋਲ ਪੰਪ ਹੁੰਦਾ ਸੀ, ਨਹੀਂ ਤਾਂ ਉੱਥੋਂ ਜਿਹੜੇ ਕਾਰੀਗਰ ਹੁੰਦੇ ਸਨ ਜਗ੍ਹਾ ਜਗ੍ਹਾ 'ਤੇ ਬੈਠੇ, ਉਹਨਾਂ ਦਾ ਰੁਜ਼ਗਾਰ ਸੀ, ਉਹਨਾਂ ਦਾ ਜਿਹੜਾ ਰੋਜ਼ੀ ਰੋਟੀ ਦਾ ਸਾਧਨ ਸੀ। ਹਵਾ ਭਰਨੀ, ਹਵਾ ਭਰਾਈ ਦੇ ਪੈਸੇ ਲੈਣੇ, ਪੰਕਚਰ ਹੋ ਜਾਣਾ ਜਾਂ ਜਿਹਨੂੰ ਪੈਂਚਰ ਕਹਿ ਦਿੰਦੇ ਹਾਂ, ਅਸਲ ਲਫ਼ਜ਼ ਆ ਪੰਕਚਰ ਹੋ ਜਾਣਾ, ਹਵਾ ਲੀਕ ਹੁੰਦੀ ਹੈ, ਉਹ ਉਹਨਾਂ ਨੇ ਰੇਗ ਮਾਰ ਮਾਰ ਕੇ ਅਤੇ ਉਹਨੂੰ ਪੰਕਚਰ ਲਾ ਦੇਣਾ, ਅਤੇ ਜਾਂ ਜਿਹੜਾ ਟਿਊਬ ਬਦਲ ਦੇਣੀ ਜੇ ਟਿਊਬ ਖਰਾਬ ਹੋਣੀ, ਜੇ ਬਹੁਤੇ ਪੰਕਚਰ ਲੱਗੇ ਹੋਣੇ ਕਹਿਣਾ ਟਿਊਬ ਰੱਦੀ ਹੋ ਗਈ, ਨਵੀਂ ਟਿਊਬ ਪੈਣੀ ਹੈ, ਅਤੇ ਇਸ ਤਰ੍ਹਾਂ ਉਹਦਾ ਹੋਰ ਵੀ ਜੋ ਮੁਰੰਮਤ ਕਰ ਦੇਣੀ ਸਾਰੀ। ਇਹ ਲੋਕਾਂ ਨੂੰ ਰੁਜ਼ਗਾਰ ਮਿਲਿਆ ਸੀ। ਫਿਰ ਜਿਹੜੇ ਸਾਈਕਲ ਵੇਚਣ ਦੀਆਂ ਦੁਕਾਨਾਂ ਸਨ, ਉਹਨਾਂ ਦਾ ਕਾਰੋਬਾਰ ਚੰਗਾ ਚੱਲਦਾ ਸੀ। ਮੈਨੂੰ ਪਤਾ, ਮੈਂ ਜਦੋਂ ਸਕੂਲ 'ਚ ਲੱਗਾ ਅਤੇ ਮੈਂ ਪਿਤਾ ਜੀ ਨੂੰ ਕਿਹਾ, ਮੈਂ ਕਿਹਾ ਸਾਈਕਲ ਲੈ ਕੇ ਦਿਓ, RMI rummy ਵੀ ਕਹਿ ਦਿੰਦੇ ਸੀ। ਉਹ ਸਾਈਕਲ ਮੈਨੂੰ ਉਹਨਾਂ ਨੇ 22 ਇੰਚ ਦਾ ਲੈ ਕੇ ਦਿੱਤਾ ਅਤੇ ਮੈਂ ਬਹੁਤ ਲੰਮਾ ਸਮਾਂ ਉਹ ਸਾਈਕਲ ਚਲਾਇਆ ਬੜੇ ਆਨੰਦ ਨਾਲ। ਅਤੇ ਫਿਰ ਮੈਨੂੰ ਪਤਾ ਨਹੀਂ ਚੇਤਿਆਂ ਤੋਂ ਵਿਸਰ ਗਿਆ ਕਿ ਕਦੋਂ ਉਹ ਸਾਈਕਲ ਵੇਚ ਦਿੱਤਾ ਗਿਆ। ਪਿਤਾ ਜੀ ਨੇ ਸਾਈਕਲ ਜਿਹੜਾ ਸਭ ਤੋਂ ਪਹਿਲਾਂ ਲਿਆ ਸੀ, ਉਹ ਅੰਗਰੇਜ਼ੀ ਕੰਪਨੀ ਹੁੰਦੀ ਸੀ ਇੱਕ ਪਾਪੂਲਰ ਦਾ ਸਾਈਕਲ, ਉਹ ਸਾਈਕਲ ਲਿਆ ਸੀ। ਇਹ ਯੂਨੀਵਰਸਲ ਦਾ ਉਹਨਾਂ ਨੇ ਪੱਖਾ ਲਿਆ ਸੀ। ਇਹ ਯੂਨੀਵਰਸਲ ਵੀ ਬ੍ਰਿਟਿਸ਼ ਕੰਪਨੀ ਸੀ, ਕਿਉਂਕਿ ਉਦੋਂ ਹਾਲੇ ਤਾਜ਼ਾ ਤਾਜ਼ਾ ਹੀ ਦੇਸ਼ ਆਜ਼ਾਦ ਹੋਇਆ ਸੀ, ਚੀਜ਼ਾਂ ਉਹਨਾਂ ਦੀਆਂ ਬਣਾਈਆਂ ਹੋਈਆਂ ਕਾਫੀ ਕਾਰਗਰ ਸੀਗੀਆਂ। ਫਿਰ ਸਾਈਕਲ ਦੀ ਮਹੱਤਤਾ ਤੁਹਾਨੂੰ ਦੱਸਾਂ, ਸਾਈਕਲਿੰਗ ਦੀ। ਸਾਈਕਲਿੰਗ ਨੂੰ ਇੱਕ ਸਪੋਰਟਸ ਦੇ ਤੌਰ 'ਤੇ ਲਿਆ ਜਾਂਦਾ। ਜਿਹੜੀ ਓਲੰਪਿਕਸ ਦੀਆਂ ਖੇਡਾਂ ਹੁੰਦੀਆਂ ਨੇ, ਉਹਦੇ ਵਿੱਚ ਦੇਖੋ ਕਿੱਡੀ ਵੱਡੀ ਮਹੱਤਤਾ ਸਾਈਕਲਿੰਗ ਦੀ। ਉਹਦੇ ਵਿੱਚ ਸਾਈਕਲਿੰਗ ਨੂੰ ਬਕਾਇਦਾ ਇੱਕ ਸਪੋਰਟਸ ਇਵੈਂਟ ਦੇ ਤੌਰ 'ਤੇ ਬੜੇ ਲੰਮੇ ਸਮੇਂ ਤੋਂ ਸ਼ਾਮਿਲ ਕੀਤਾ ਹੋਇਆ। ਸਾਈਕਲਿੰਗ ਚੈਂਪੀਅਨਸ਼ਿਪ ਹੁੰਦੀ ਆ, ਉਹ 'ਚ ਗੋਲਡ ਮੈਡਲ, ਸਿਲਵਰ ਅਤੇ ਬ੍ਰੌਂਜ਼ ਮੈਡਲ, ਤਿੰਨ ਮੈਡਲ ਮਿਲਦੇ ਨੇ। ਬਹੁਤ ਸਾਰੇ ਦੇਸ਼ ਪਾਰਟੀਸਪੇਟ ਕਰਦੇ ਆ, ਭਾਰਤ ਦੇ ਸਾਈਕਲਿਸਟ ਵੀ ਜਾਂਦੇ ਨੇ। ਫਿਰ ਸਟੇਟ ਲੈਵਲ 'ਤੇ ਵੀ ਇਸ ਤਰ੍ਹਾਂ ਦੇ ਮੁਕਾਬਲੇ ਹੁੰਦੇ ਆ। ਹੁਣ ਮੈਂ ਕੁਝ ਉਹਨਾਂ ਵਿਅਕਤੀਆਂ ਦੀ ਗੱਲ ਕਰਦਾ, ਤੁਸੀਂ ਕਹੋਗੇ ਸਾਈਕਲਿੰਗ ਦੇ ਫਾਇਦੇ ਬੜੇ ਆ, ਸਾਈਕਲ ਚਲਾਉਣ ਦੇ ਫਾਇਦੇ ਬਹੁਤ ਨੇ। ਯਾਨੀ ਲਾਗਤ ਕੁਝ ਨਹੀਂ ਅਤੇ ਰੰਗ ਚੋਖਾ। ਕਿਹੜੇ ਫਾਇਦੇ ਨੇ ਜੀ? ਇੱਕ ਤਾਂ ਜਿਹੜਾ ਪ੍ਰਦੂਸ਼ਣ ਆ ਉਹ ਨਹੀਂ ਹੁੰਦਾ, ਨੋਇਸ ਪੋਲਿਊਸ਼ਨ ਨਹੀਂ ਹੁੰਦਾ, ਜਿਹੜਾ ਆਵਾਜ਼ ਦਾ ਪ੍ਰਦੂਸ਼ਣ ਹੈ, ਪੋਲਿਊਸ਼ਨ ਹੈ, ਉਹ ਨਹੀਂ ਹੁੰਦਾ, ਕਿਉਂਕਿ ਸਾਈਕਲ ਦੀ ਕੋਈ ਆਵਾਜ਼ ਨਹੀਂ ਆਉਂਦੀ। ਜਿਹੜੇ ਕੰਨ ਪਾੜਵੀਆਂ ਆਵਾਜ਼ਾਂ ਨੇ ਕਾਰਾਂ ਦੀਆਂ, ਮੋਟਰਸਾਈਕਲਾਂ ਦੀਆਂ, ਕਈ ਨੇ ਸਾਇਲੈਂਸਰ ਇਸ ਤਰ੍ਹਾਂ ਦੇ ਲਾਏ ਹੋਏ ਨੇ, ਉਹ ਤਾਂ ਬੰਦੇ ਨੂੰ ਡਰਾ ਹੀ ਦਿੰਦੇ ਆ, ਹਾਊਂਡਸ ਜਿਵੇਂ ਹੁੰਦੇ ਆ ਉਸ ਤਰ੍ਹਾਂ ਦੇ ਕਈਆਂ ਨੇ ਲਵਾਏ ਹੋਏ ਆ, ਉਹ ਤੋਂ ਬਚਾਅ। ਫਿਰ ਦੂਸਰਾ ਪੋਲਿਊਸ਼ਨ ਜਿਹੜਾ ਪੈਦਾ ਹੁੰਦਾ ਧੂੰਆਂ, ਉਹਦੇ ਤੋਂ ਬਚਾਅ। ਫਿਰ ਜਿਹੜੇ ਹਾਦਸੇ ਹੁੰਦੇ ਨੇ ਇੰਨੇ, ਉਹ ਜੇ ਉਹਦੀ ਜਗ੍ਹਾ ਸਾਈਕਲ ਦੇ ਉੱਤੇ ਜਾਣ, ਤੁਸੀਂ ਇੱਕ ਯਕੀਨ ਮੰਨੋ ਕਿ ਚੀਨ ਇੱਕ ਇਹੋ ਜਿਹਾ ਮੁਲਕ ਹੈ ਜਿੱਥੇ ਬੜੇ ਬੜੇ ਵਜ਼ੀਰ, ਕੈਬਨਿਟ ਦੇ ਮੰਤਰੀ, ਬਿਊਰੋਕਰੇਟਸ, ਅਧਿਕਾਰੀ, ਅਫਸਰ ਅਤੇ ਆਮ ਲੋਕ ਕਹਿੰਦੇ ਹੁਕਮ ਵੀ ਉੱਥੇ ਸਰਕਾਰੀ ਵੀ ਸਾਈਕਲ ਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ ਔਰ ਲੋਕ ਸਾਈਕਲਿੰਗ ਕਰਦੇ ਨੇ। ਬੀਜਿੰਗ ਮੈਨੂੰ ਇੱਕ ਮੇਰੇ ਪਰਮ ਮਿੱਤਰ ਸਨ ਪਦਮ ਸ਼੍ਰੀ ਭਾਈ ਨਿਰਮਲ ਸਿੰਘ ਜੀ ਖਾਲਸਾ, ਬੜੇ ਮਹਾਨ ਰਾਗੀ ਸਨ ਜਿਹੜੇ ਹੁਣ ਦੁਨੀਆ 'ਚ ਨਹੀਂ ਰਹੇ, ਉਹ ਚਾਈਨਾ ਗਏ ਸੀ। ਉਹਨਾਂ ਨੇ ਮੈਨੂੰ ਦੋ ਤਿੰਨ ਗੱਲਾਂ ਬਹੁਤ ਵਧੀਆ ਦੱਸੀਆਂ। ਇੱਕ ਤਾਂ ਵੀ ਚੀਨੀ ਜਿਹੜੇ ਨੇ ਉਹ ਸਿੱਖ ਧਰਮ ਵੱਲ ਆਕਰਸ਼ਿਤ ਹੋ ਰਹੇ ਨੇ। ਦੂਜਾ ਉਹਨਾਂ ਨੇ ਕਿਹਾ ਚੀਨ ਵਿੱਚ ਸਾਈਕਲ ਚਲਾਉਣਾ ਤਕਰੀਬਨ ਲਾਜ਼ਮੀ ਹੈ ਅਤੇ ਉੱਥੇ ਕੋਈ ਇਸ ਤਰ੍ਹਾਂ ਦਾ ਹਾਦਸੇ ਨਹੀਂ ਹੁੰਦੇ ਬਹੁਤੇ, ਕੋਈ ਪੋਲਿਊਸ਼ਨ ਨਹੀਂ, ਵਾਤਾਵਰਨ ਬੜਾ ਅੱਛਾ ਹੈ, ਇਹ ਸਾਈਕਲਿੰਗ ਦੀ ਬਦੌਲਤ ਹੈ ਅਤੇ ਸਾਈਕਲ ਚਲਾਉਂਦੇ ਨੇ ਲੋਕ। ਸਾਡੇ ਦੇਸ਼ ਵਿੱਚ ਵੀ ਤ੍ਰਿਪੁਰਾ ਦੇ ਇੱਕ ਮੁੱਖ ਮੰਤਰੀ ਹੋਏ ਨੇ, ਕਮਿਊਨਿਸਟ ਪਾਰਟੀ ਦੀ ਪਹਿਲਾਂ ਸਰਕਾਰ ਸੀ, ਉਹ ਸਾਈਕਲ ਚਲਾ ਕੇ, ਉਹਨਾਂ ਦੀ ਵਾਈਫ ਵੀ ਸਰਕਾਰੀ ਨੌਕਰੀ ਸੀ, ਉਹ ਵੀ ਸਾਈਕਲ 'ਤੇ ਜਾਂਦੇ ਸਨ ਅਤੇ ਉਹਨਾਂ ਦੇ ਹਸਬੈਂਡ ਜਿਹੜੇ ਮੁੱਖ ਮੰਤਰੀ ਸਨ ਉਹ ਜਾਂ ਤਾਂ ਰਿਕਸ਼ੇ 'ਤੇ ਜਾਂਦੇ ਸਨ ਵੀ ਰਿਕਸ਼ੇ ਵਾਲੇ ਨੂੰ ਕਮਾਈ ਹੋਵੇ, ਜਾਂ ਉਹ ਆਪ ਸਾਈਕਲ ਚਲਾ ਕੇ ਜਾਂਦੇ ਸੀ। ਇੱਕ ਪੰਜਾਬ ਦੇ ਮੈਂਬਰ ਪਾਰਲੀਮੈਂਟ ਹੋਏ ਨੇ ਸੋਸ਼ਲਿਸਟ ਆਗੂ, ਜਿਹਨਾਂ ਨੂੰ ਮੈਂ ਅੱਖੀਂ ਦੇਖਿਆ ਸਾਈਕਲ ਚਲਾਉਂਦੇ। ਉਹ ਮੈਂਬਰ ਪਾਰਲੀਮੈਂਟ ਸਨ 1975 'ਚ ਜਿਹੜੀਆਂ ਚੋਣਾਂ ਹੋਈਆਂ ਹੁਸ਼ਿਆਰਪੁਰ ਤੋਂ, ਚੌਧਰੀ, ਉਹਨਾਂ ਨੂੰ ਬੜਾ ਬੇਦਾਗ ਆਗੂ ਮੰਨਿਆ ਜਾਂਦਾ ਹੈ, ਚੌਧਰੀ ਬਲਬੀਰ ਸਿੰਘ। ਉਹ ਸਾਈਕਲ ਚਲਾਉਂਦੇ ਸਨ ਅਤੇ ਸ਼ਹਿਰ ਵਿੱਚ ਵੀ ਸਾਈਕਲ ਚਲਾ ਕੇ ਵਿਚਰਦੇ ਸਨ। ਪਿੱਛੋਂ ਲੋਕਾਂ ਨੇ ਉਹਨਾਂ ਨੂੰ ਇੱਕ ਐਮਬੈਸਡਰ ਕਾਰ ਲੈ ਕੇ ਦਿੱਤੀ ਜਿਹੜੀ ਉਹ ਲੈਂਦੇ ਨਹੀਂ ਸਨ। ਬਦੋ ਬਦੀ ਲੋਕਾਂ ਨੇ ਕਿਹਾ ਤੁਸੀਂ ਸਾਡੇ ਨੁਮਾਇੰਦੇ ਹੋ, ਤੁਹਾਨੂੰ ਇਹ ਕਾਰ ਚਾਹੀਦੀ। ਹੁਣ ਇਹਦੇ ਫਾਇਦੇ ਕਿੰਨੇ ਨੇ ਮੈਂ ਦੱਸ ਦੇਣਾ। ਪ੍ਰਦੂਸ਼ਣ ਨਹੀਂ, ਆਵਾਜ਼ ਦਾ ਪ੍ਰਦੂਸ਼ਣ ਨਹੀਂ। ਫਿਰ ਗੋਡਿਆਂ ਦੀ, ਜਿਹਨਾਂ ਨੂੰ ਇਹ ਮੈਡੀਕਲ ਐਕਸਪਰਟ ਦੇ ਜਿਹਨਾਂ ਨੂੰ ਗੋਡਿਆਂ ਦੀ ਦਰਦ ਹੈ, ਉਹਨਾਂ ਨੂੰ ਆਰਾਮ। ਇੱਕ ਬੀਬੀ ਨੇ ਦੱਸਿਆ ਬਠਿੰਡੇ ਵਿੱਚ ਇੱਕ, ਤੁਹਾਨੂੰ ਇਹ ਵੀ ਗੱਲ ਦੱਸਾਂ ਬੜੀ ਇੰਟਰਸਟਿੰਗ ਹੈ, ਬਠਿੰਡੇ ਵਿੱਚ ਪੰਜਾਬ ਦਾ ਇੱਕੋ ਇੱਕ ਸ਼ਹਿਰ ਹੈ ਬਠਿੰਡਾ, ਜਿੱਥੇ ਪੰਜਾਬ ਦਾ ਇੱਕੋ ਇੱਕ ਸਾਈਕਲਿੰਗ, ਬਕਾਇਦਾ ਸਾਈਕਲਿੰਗ ਕਲੱਬ ਬਣਿਆ ਹੋਇਆ, ਪੰਜਾਬ ਸਾਈਕਲਿੰਗ ਕਲੱਬ ਉਹਦਾ ਨਾਂ ਹੈ। ਉਹ ਇੱਕ ਮੈਂਬਰ ਤੋਂ ਸ਼ੁਰੂ ਹੋਇਆ ਸੀ, ਇਸ ਵੇਲੇ ਉਹਦੇ 250 ਮੈਂਬਰ ਨੇ। ਔਰ ਉਹਦੇ ਵੱਖ ਵੱਖ ਵਿਅਕਤੀਆਂ ਦੇ ਬਾਰੇ ਮੈਂ ਪੜ੍ਹਿਆ, ਉਹਨਾਂ ਦੇ ਵਿਚਾਰ ਪੜ੍ਹੇ। ਉਹਨਾਂ ਵਿੱਚ ਇੱਕ ਡਾਕਟਰ ਹੈ ਬੀਬੀ, MD doctor, ਉਹ ਕਹਿੰਦੇ ਵੀ ਮੈਂ ਘਰ ਵਿੱਚ ਸਾਰੀਆਂ ਚੀਜ਼ਾਂ ਨੇ, ਸਾਰੀਆਂ ਸਹੂਲਤਾਂ ਨੇ, ਪਰ ਮੈਂ ਸਾਈਕਲ ਦੇ ਉੱਤੇ ਜਾਂਦੀ ਹਾਂ। ਮੈਨੂੰ ਮੇਰੇ ਪਤੀ ਵੀ ਕਈ ਵਾਰੀ ਕਹਿ ਦਿੰਦੇ ਆ। ਉਹਨਾਂ ਨੂੰ ਪੁੱਛਿਆ ਵੀ ਸਮਾਨ ਜਿਹੜਾ ਤੁਹਾਡਾ ਹੁੰਦਾ ਉਹ ਫਾਈਲਾਂ ਵਗੈਰਾ ਹੋਰ, ਉਹ ਕਹਿੰਦੇ ਜੀ ਮੈਂ ਸੱਜੇ ਖੱਬੇ ਦੋ ਪਿੱਛੇ ਜਦੋਂ ਮੈਂ ਕਿਹਾ ਕੈਰੀਅਰ ਦੇ ਲਵਾਈਆਂ ਹੋਈਆਂ ਨੇ ਉੱਥੇ ਰੱਖ ਦਿੰਦੀ ਹਾਂ, ਬਾਕੀ ਸਮਾਨ ਮੇਰਾ ਪਿਛਲੇ ਕੈਰੀਅਰ 'ਤੇ ਹੁੰਦਾ। ਉਹ ਕਹਿੰਦੇ ਜਿਹੜਾ ਲੈਪਟਾਪ ਆ, ਕਹਿੰਦੇ ਲੈਪਟਾਪ ਮੇਰੇ ਹਸਬੈਂਡ ਜਿਹੜੇ ਨੇ ਉਹ ਵੀ ਸਰਕਾਰੀ ਅਫਸਰ ਨੇ, ਉਹ ਆਪਣੀ ਗੱਡੀ 'ਚ ਲੈ ਆਉਂਦੇ, ਉਹ ਮੈਨੂੰ, ਮੈਂ ਉਹਨਾਂ ਨੂੰ ਵੀ ਕਹਿੰਦੀ ਰਹਿੰਦੀ ਹਾਂ। ਉਹ ਕਹਿੰਦੇ ਲੋਕ ਕੀ ਕਹਿਣਗੇ, ਉਹ ਕਹਿੰਦੇ ਲੋਕਾਂ ਦੀ ਪਰਵਾਹ ਨਹੀਂ, ਗੱਲ ਇਹ ਆ ਕਿ ਇਹਦੇ ਨਾਲ ਫਿਟਨੈਸ ਰਹਿੰਦੀ ਹੈ, ਇਹਦੇ ਨਾਲ ਮੋਟਾਪਾ ਘਟਦਾ ਹੈ, ਇਹਦੇ ਨਾਲ ਗੈਸ ਦੀ ਪ੍ਰੋਬਲਮ ਜਿਹੜੀ ਆ ਉਹ ਦੂਰ ਹੁੰਦੀ ਹੈ, ਇਹਦੇ ਨਾਲ ਬੰਦਾ ਚੁਸਤ ਰਹਿੰਦਾ, ਇਹਦੇ ਨਾਲ ਹੱਡ ਪੈਰ ਚੱਲਦੇ ਰਹਿੰਦੇ ਨੇ, ਇਹਦੇ ਨਾਲ ਡਿਪਰੈਸ਼ਨ ਵੀ ਘਟਦਾ। ਵੱਡੀ ਗੱਲ ਉਹਨਾਂ ਨੇ ਦੱਸੀ ਕਿ ਡਿਪਰੈਸ਼ਨ ਵੀ ਇਹਦੇ ਨਾਲ ਘਟਦਾ। ਜਿਹੜੀ ਮੈਂ ਪੰਜਾਬ ਸਾਈਕਲਿੰਗ ਕਲੱਬ ਬਣੀ ਹੋਈ ਆ ਬਠਿੰਡੇ ਦੀ, ਬਠਿੰਡੇ ਵਿੱਚ ਹੈ ਇਹ ਰਜਿਸਟਰਡ ਬਾਡੀ ਹੈ ਦੇਸ਼ ਦੀ, ਔਰ ਬੜਾ ਨਾਮਣਾ ਖੱਟਿਆ ਇਹਨੇ, ਇਹਦੇ ਬਹੁਤ ਸਾਰੇ ਮੈਂਬਰ ਨੇ। ਇੱਕ ਇਹ ਜਿਹੜਾ ਬੀਬੀ ਜੀ ਦਾ ਨਾਂ ਦੱਸਿਆ ਮੈਂ, ਡਾਕਟਰ ਪੂਜਾ ਜੈਨ। ਦੂਸਰੇ ਨੇ ਇੱਕ ਹੋਰ ਬੀਬੀ ਜੀ, ਉਹਨਾਂ ਬਾਰੇ ਪੜ੍ਹਿਆ, ਉਹਨਾਂ ਦਾ ਨਾਂ ਹੈ ਬੀਬੀ ਮਮਤਾ। ਮਮਤਾ ਉਹਨਾਂ ਨੇ ਕਿਹਾ ਕਿ ਮੇਰੀਆਂ ਤਕਰੀਬਨ ਅੱਧੀਆਂ ਬਿਮਾਰੀਆਂ ਜਿਹੜੀਆਂ ਉਹ ਸਾਈਕਲਿੰਗ ਨਾਲ ਹੀ ਦੂਰ ਹੋ ਗਈਆਂ, ਮੈਂ ਸਾਈਕਲ ਜ਼ਰੂਰ ਚਲਾਉਂਦੀ ਹਾਂ ਅਤੇ ਹੋਰਾਂ ਨੂੰ ਵੀ ਕਹਿੰਦੀ ਹਾਂ ਕਿ ਸਾਈਕਲ ਚਲਾਓ। ਅਤੇ ਇੱਕ ਉੱਥੋਂ ਦੇ ਜਿਹੜੇ ਮੈਂ ਬੀਬੀ ਜੀ ਦਾ ਪਹਿਲਾ ਨਾਂ ਲਿਆ, ਸਰਕਾਰੀ ਅਫਸਰ ਨੇ ਪੂਜਾ ਹੋਰੀਂ, ਇੱਕ ਹੋਰ ਨੇ ਸਰਕਾਰੀ ਅਫਸਰ ਬਹੁਤ ਵੱਡੇ, ਮੈਡਮ ਬੜਿਆਲ, ਮਿਸਿਸ ਬੜਿਆਲ। ਮਿਸਿਸ ਬੜਿਆਲ ਕਹਿੰਦੇ ਕਿ 600 ਕਿਲੋਮੀਟਰ ਤੱਕ ਦਾ ਲੌਂਗ ਟ੍ਰਿਪ ਸਾਈਕਲਿੰਗ 'ਤੇ ਉਹ ਕਰ ਚੁੱਕੇ ਨੇ, ਇਹ ਇੱਕ ਰਿਕਾਰਡ ਹੈ। ਫਿਰ ਇੱਕ ਹੋਰ ਨੇ ਉੱਥੋਂ ਦੇ ਸੱਜਣ ਬਠਿੰਡੇ ਦੇ, ਉਹ ਵੀ ਬੜੇ ਵੱਡੇ, ਇੱਕ SDO ਨੇ ਜਿਹਨਾਂ ਦੀ ਉਮਰ 80 ਸਾਲ ਦੇ ਕਰੀਬ, ਰੋਜ਼ ਸਾਈਕਲ ਕਹਿੰਦੇ ਅੱਧਾ ਘੰਟਾ ਕਹਿੰਦੇ ਸਾਈਕਲ ਚਲਾਓ, ਤੁਹਾਨੂੰ ਹਾਰਟ ਦੀ ਬਿਮਾਰੀ ਨਹੀਂ ਹੋਊਗੀ, ਸਾਰਾ ਸਰੀਰ ਤੰਦਰੁਸਤ ਰਹੇਗਾ, ਨਿਰੋਗ ਰਹੇਗਾ, ਕਾਇਆ ਨਿਰੋਗ ਰਹੇਗੀ, ਮਨ ਖਿੜਿਆ ਰਹੇਗਾ। ਅਤੇ ਇੱਕ ਹੋਰ ਸੱਜਣ ਨੇ ਜਿਨ੍ਹਾਂ ਨੇ ਬਠਿੰਡੇ ਤੋਂ ਲੈ ਕੇ ਲੇਹ ਲਦਾਖ ਲਾਹੌਲ ਸਪੀਤੀ ਤੱਕ ਜਿਹੜਾ ਸਫ਼ਰ ਹੈ ਉਹ ਲੌਂਗ ਟ੍ਰਿਪ ਜਿਹਨੂੰ ਕਹਿੰਦੇ ਆ, ਲੌਂਗ ਟ੍ਰਿਪ, ਉਹ ਇਕੱਲੇ ਵੀ ਅਤੇ ਆਪਣੇ ਸਾਥੀਆਂ ਨਾਲ ਵੀ। ਉਹ ਕਹਿੰਦੇ ਆਨੰਦ ਬੜਾ ਆਉਂਦਾ ਜਦੋਂ ਗੱਲਾਂ ਬਾਤਾਂ ਕਰਦੇ ਜਾਈਦਾ। ਅਤੇ ਇਹਨੂੰ ਐਡਵੈਂਚਰਸ ਸਪੋਰਟਸ ਇਵੈਂਟ ਕਹਿੰਦੇ ਆ। ਇਹ ਹੈ ਸਾਈਕਲਿੰਗ ਦੇ ਫਾਇਦੇ, ਕਿੰਨੇ ਕੁ ਗਿਣਾਵਾਂ ਮੈਂ। ਹੁਣ ਅੰਤ ਵਿੱਚ ਮੈਂ ਨਿਚੋੜ ਕੱਢਣ ਲੱਗਾ ਹਾਂ ਕਿ ਭਾਈ ਆਓ ਆਪਾਂ ਇੱਕ ਇੱਕ ਘਰ 'ਚ ਚਾਰ ਚਾਰ ਗੱਡੀਆਂ ਰੱਖੀਆਂ ਹੋਈਆਂ ਨੇ ਲੋਕਾਂ ਨੇ, ਐਵੇਂ ਸ਼ੋਅ ਆਫ ਕਰਨ ਨੂੰ। ਜਾਣਾ ਇੱਕੋ ਜਗ੍ਹਾ ਹੈ, ਬਲਕਿ ਇੱਦਾਂ ਚਾਹੀਦਾ ਕਿ ਜੇ ਕੋਈ ਗੁਆਂਢੀ ਵੀ ਨੇੜੇ ਤੇੜੇ ਦਾ ਤਾਂ ਉਹਨੂੰ ਕਹੀਏ ਵੀ ਮੇਰੀ ਗੱਡੀ 'ਚ ਆ ਜਾ, ਮੈਂ ਤੈਨੂੰ ਉੱਥੇ ਡਰੋਪ ਕਰ ਦੂੰਗਾ ਜਾਂ ਕਰ ਦੂੰਗੀ। ਅਤੇ ਇੱਕ ਘਰ 'ਚ ਇੱਕੋ ਗੱਡੀ ਹੋਵੇ ਅਤੇ ਬਾਕੀ ਇਕੱਲਾ ਇਕੱਲਾ ਮੈਂਬਰ ਜਿਹੜੇ ਕਈ ਅਮੀਰ ਨੇ, ਚਾਰ ਮੈਂਬਰ ਨੇ, ਇੱਕ ਕਹਿੰਦੇ ਜੀ ਮੇਰੀ ਬੇਟੀ ਕੋਲ ਜੁਦੀ ਹੈ, ਬੇਟੇ ਕੋਲ ਜੁਦੀ ਹੈ, ਵਾਈਫ ਕੋਲ ਜੁਦੀ ਹੈ, ਉਹਨੇ ਕਲੱਬ ਜਾਣਾ ਹੁੰਦਾ, ਮੈਂ ਫਲਾਨੀ ਜਗ੍ਹਾ ਜਾਣਾ ਹੁੰਦਾ, ਐਵੇਂ ਵਾਧੂ ਦੇ ਬਹਾਨੇ ਨੇ। ਮੁੜ ਕੇ ਸਾਈਕਲ ਦੀ ਕਾਠੀ 'ਤੇ ਬੈਠੀਏ ਤੇ ਜ਼ਿੰਦਗੀ ਦਾ ਆਨੰਦ ਮਾਣੀਏ ਤੇ ਤੰਦਰੁਸਤ ਰਹੀਏ। ਗੁਰਦਾਸ ਮਾਨ ਨੇ ਪਿੱਛੇ ਜਿਹੇ ਗੀਤ ਗਾਇਆ ਸਾਈਕਲ ਦੀ ਉਪਮਾ ਵਿੱਚ ਤੇ ਇੱਕ ਬੋਲੀ ਹੈ, ਉਹਦੇ ਨਾਲ ਮੈਂ ਇਸ ਐਪੀਸੋਡ ਨੂੰ ਸਮਾਪਤ ਕਰਨਾ ਚਾਹੁੰਦਾ ਕਿ ਕੁੜੀ ਕਹਿੰਦੀ ਆਪਣੇ ਬੇਲੀ ਨੂੰ, ਮੁਟਿਆਰ ਆਪਣੇ ਮਿੱਤਰ ਗੱਭਰੂ ਨੂੰ ਕਹਿੰਦੀ ਹੈ, ਬੋਲੀ ਪੰਜਾਬੀ ਲੋਕ ਬੋਲੀ ਹੈ ਕਿ ਬਾਰ੍ਹੀਂ ਬਰਸੀ ਖੱਟਣ ਗਿਆ ਸੀ, ਬਾਰ੍ਹੀਂ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਵਤਾਊਂ, ਮੇਰੇ ਸਾਈਕਲ ਪਿੱਛੇ ਬਹਿ ਜਾ ਮਿੱਤਰਾ, ਟੱਲੀਆਂ ਵਜਾਉਂਦੀ ਆਊਂ। ਮੇਰੇ ਸਾਈਕਲ ਪਿੱਛੇ ਬਹਿ ਜਾ ਮਿੱਤਰਾ, ਮੈਂ ਟੱਲੀਆਂ ਵਜਾਉਂਦੀ ਆਊਂ। ਉਹ ਕਹਿੰਦੀ ਟੱਲੀਆਂ ਖੜਕਾਉਂਦੀ ਆਊਂਗੀ, ਲੋਕ ਵੀ ਸੁਣਨਗੇ ਵੀ ਆਖਿਆ ਜੋੜੀ ਜਾ ਰਹੀ ਹੈ। ਤੋ ਆਓ ਮੁੜ ਕੇ ਇਸ ਦਿਨ ਦੀ ਮਹੱਤਤਾ ਸਮਝੀਏ ਤੇ ਹਰ ਸਾਲ ਇਸ ਦਿਨ ਨੂੰ ਮਨਾਈਏ ਤੇ ਸਾਈਕਲ ਦੀ ਵਰਤੋਂ ਨੂੰ ਦੁਬਾਰਾ ਸ਼ੁਰੂ ਕਰੀਏ। ਇਹਦੇ ਫਾਇਦੇ ਹੀ ਫਾਇਦੇ ਨੇ, ਇਹਦਾ ਕੋਈ ਨੁਕਸਾਨ ਨਹੀਂ। ਤੋ ਤੁਹਾਨੂੰ ਇਹ ਅਪੀਲ ਕਰਦਾ ਹੋਇਆ ਮੈਂ ਇਸ ਐਪੀਸੋਡ ਨੂੰ, ਹੋਰ ਬਹੁਤ ਕੁਝ ਬੋਲਿਆ ਜਾ ਸਕਦਾ ਹੈ ਇਸ ਵਿਸ਼ੇ 'ਤੇ, ਪਰ ਇਸ ਐਪੀਸੋਡ ਦੇ ਲੰਮਾ ਹੋਣ, ਹੱਦ ਹੁੰਦੀ ਹੈ ਨਾ ਇੱਕ ਐਪੀਸੋਡ ਦੀ, ਉਹਨੂੰ ਧਿਆਨ 'ਚ ਰੱਖਦੇ ਹੋਏ ਇਹਨੂੰ ਇੱਥੇ ਹੀ ਮੈਂ ਸਮਾਪਤ ਕਰਦਾ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਆਪਣੀ ਫੀਡਬੈਕ ਜ਼ਰੂਰ ਦਿਆ ਕਰੋ, ਖਾਸ ਤੌਰ 'ਤੇ ਇਸ ਐਪੀਸੋਡ ਬਾਰੇ ਜਿਹੜਾ ਇੱਕ ਨਿਵੇਕਲੇ ਵਿਸ਼ੇ ਨੂੰ ਲੈ ਕੇ ਤਿਆਰ ਕੀਤਾ ਗਿਆ। ਬਹੁਤ ਮਿਹਰਬਾਨੀ, ਧੰਨਵਾਦ।